ਡਰਦੀ ਆ, ਮਹਿਮਾਨ ਇਹ ਤੋਂ ਡਰਦਾ, ਇਹ ਮਹਿਮਾਨ ਤੋਂ ਡਰਦੀ।
ਮੰਮੀ ਕਹਿੰਦੀ ਤੂੰ ਆਈਂ ਚੱਕ ਚੁੱਕ ਲੈਨੀ ਆ ਜਾਂ।
ਨਵੂ ਆ ਬਿੱਲੀ ਲਿਆਏ ਸੀ।
1500 ਦੀ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ ਸਾਡੇ ਚੈਨਲ Dilpreet kaur vlogs ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਆਏ ਜੀ ਟੋਕਰਾ। ਟੋਕਰਾ ਕਿਸ ਤਰ੍ਹਾਂ ਬਣਦਾ ਵਾ, ਬੜੇ ਹੀ ਆਸਾਨ ਤਰੀਕੇ ਦੇ ਨਾਲ। ਟੋਕਰਾ ਬਣਾਉਣ ਦੇ ਲਈ ਜੀ ਆਪਾਂ ਲਿੱਤੀ ਇੱਕ ਰੇਹ ਦੀ ਬੋਰੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਝੋਨਾ ਲੱਗ ਕੇ ਹਟਿਆ ਵਾ ਤੇ ਉਹਦੇ ਕਰਕੇ ਰੇਹ ਦੀਆਂ ਬੋਰੀਆਂ ਬਹੁਤ ਜ਼ਿਆਦਾ ਸੀ।
ਆਪਾਂ ਇਹ ਨਾਲ ਨਾਲ ਘੁਮਾ ਦੇਣੀ ਆ ਤੇ ਆਪਾਂ ਜਦ ਲੱਗ ਗਿਆ ਉਹ ਤੁਹਾਨੂੰ ਦਿਖਾਵਾਂਗੇ।
ਤੇ ਇਹਨੂੰ ਧੋ ਧੂ ਕੇ ਸਵਾਰ ਕੇ ਆਪਾਂ ਜੀ ਟੋਕਰੇ ਦੇ ਉੱਤੇ ਲਾਵਾਂ।
ਹੁਣ ਆਪਾਂ ਇਹ ਸਾਰਾ ਨਾਲ ਦੀ ਨਾਲ ਸਿਉਂ ਲੈਣਾ।
ਮਾਣਾ।
ਗਾਇਸ, ਨਵੂ ਆ ਬਿੱਲੀ ਲਿਆਏ ਸੀ।
1500 ਦੀ ਜੀ।
ਮਹਿਮਾਨ ਆ ਗਿਆ ਇੱਕ।
<laughs> ਬੈਲਾ ਕਿੰਨੀ।
ਇਹ ਨਵੇਂ ਮਹਿਮਾਨ ਤੋਂ ਡਰਦੀਆਂ ਨੇ, ਪਤਾ ਨਹੀਂ ਕੀ ਕਰਦੀ ਆ।
ਇਹ ਵਿਚਾਰੀ ਬੜੀ ਕਿਊਟ ਲੱਗਦੀ ਹੈ, ਬੜੀ ਸੋਹਣੀ ਲੱਗਦੀ ਹੈ, ਦੇਖੋ ਬੈਲਾ।
ਇਹ ਨਵੇਂ ਮਹਿਮਾਨ ਤੋਂ ਡਰਦੀ ਆ, ਮਹਿਮਾਨ ਇਹ ਤੋਂ ਡਰਦਾ, ਇਹ ਮਹਿਮਾਨ ਤੋਂ ਡਰਦੀ ਆ।
ਹਲੇ ਇੱਕ ਅੰਦਰ ਹੈ ਜੀ, ਹੈ ਨਾ?
ਇਹਦਾ ਨਾਮ ਹੈਗਾ ਸੁੰਦਰ, ਸੁੰਦਰੀ, ਸੁੰਦਰੀ।
ਬੈਲਾ, ਡਰ ਲੱਗਦਾ? ਡਰ ਲੱਗਦਾ ਇਹ ਤੋਂ ਬੈਲਾ।
ਬੜਾ ਲੱਗਦਾ ਮੈਨੂੰ ਤਾਂ।
ਆਪਾਂ ਇੱਧਰ ਇੱਧਰ ਟੋਕਰੇ ਨੂੰ ਘੁਮਾ ਦੇਣਾ, ਇੱਥੋਂ ਟਾਈਟ ਕਰਕੇ ਰੱਖਣਾ।
ਮਾਸੀ ਨੂੰ ਭੁੱਖ ਤਾਂ ਨਹੀਂ ਲੱਗੀ? ਵੈਸੇ ਫੀਡ ਤਾਂ ਪਾਤੀ ਸੀ ਇਹਨੂੰ ਆਪਾਂ ਨੇ।
ਇਹ ਵੈਸੇ ਪਿੰਡਿਆਂ ਵਾਲਿਆਂ ਲਈ ਜ਼ਰੂਰਤ ਆ ਟੋਕਰਾ, ਆਮ ਬੰਦੇ ਲਈ ਕੋਈ ਨਹੀਂ ਲੋੜ। ਬਸਕੂਆ ਨਹੀਂ ਲੱਭਿਆ ਮੇਰਾ, ਪਤਾ ਨਹੀਂ।
ਕਾਹਦੇ ਲਈ ਬਣਾਈਆਂ? ਪਾਥੀਆਂ ਲਈ ਮਾਸੀ?
ਗੋਹੇ ਲਈ।
ਗੋਹਾ ਪਾ ਕੇ ਟੋਕਰੀ ਗੰਦੀ ਨਾਲ ਥੱਲੇ ਗੋਹਾ ਗਿਰ ਜੇ।
ਮੈਨੂੰ ਪਤਾ ਹੀ ਨਹੀਂ ਕੋਈ।
ਆ ਇੱਥੇ ਦੇਖੀ ਬਸਕੂਆ ਹੋਣਾ ਉਹ ਬਾਰੀ ਤੇ ਉਹ ਕੁਰਸੀ ਆ ਚਾਹੀਦਾ ਮੈਨੂੰ।
ਮੇਰੇ।
ਜੀ ਜਦੋਂ ਵੀ ਆਪਾਂ ਟੋਕਰਾ ਬਣਾਉਣਾ ਵਾ, ਉਹਦੇ ਲਈ ਆਪਾਂ ਜਿਹੜੀ ਸੂਈ ਆ ਮੋਟੀ ਲੈਣੀ ਆ।
ਮੈਂ ਚਲੇ ਗਈ ਇਹਦੀ ਮਾਸੀ ਦੇ ਪੱਟੀ ਕਰਾਉਣ ਤੇ ਆਉਂਦੀ ਨੂੰ ਮੇਰੇ ਟੋਕਰਾ ਅੱਧਾ ਜਿਹੜਾ ਮੈਂ ਬਣਾਉਂਦੀ ਸੀ ਤੇ ਪ੍ਰੀਤ ਨੇ ਥੋੜਾ ਜਿਹਾ ਬਣਾਤਾ ਤੇ ਹੁਣ ਥੋੜਾ ਜਿਹਾ ਰਹਿ ਗਿਆ, ਇਹਨੂੰ ਮੈਂ ਸਿਉਂ ਦਿੰਨੀ ਆ।
ਸਿਉਂਦੀ ਤਾਂ ਨਹੀਂ, ਸਿੱਖਦੀ ਆ, ਉਹ ਵਿੱਚ ਟੋਟੇ ਜਿਹੇ ਹੁੰਦੇ ਆ।
ਚਲੋ ਮਾਸੀ ਜੀ, let's go. Sorry.
Let's go.
ਹੁਣ ਆਪਾਂ ਨੇ ਪੱਲੇ ਨੂੰ ਮੋੜ ਦੇਣਾ।
ਲੋ ਜੀ, ਆਪਣਾ ਟੋਕਰਾ ਹੋ ਕੇ ਹੋ ਗਿਆ ਤਿਆਰ ਤੇ ਇਹ ਹੋ ਗਿਆ ਜੀ। ਲੋ ਜੀ, ਤੇ ਆਪਾਂ ਲਾਤਾ ਟੋਕਰੇ ਨੂੰ ਤੇ ਹੁਣ ਆਪਣੇ ਗੋਹੇ ਲਈ ਹੋ ਗਿਆ ਤਿਆਰ ਟੋਕਰਾ, ਐਂ ਲੱਗਦਾ ਵਧੀਆ। ਓਕੇ ਜੀ, ਬਾਏ, thank you. ਦੱਸਣਾ ਜੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਟੋਕਰੇ ਤੋਂ ਬੋਰੀ ਲਾਉਣ ਦਾ ਤਰੀਕਾ।
ਹੈ ਨਾ, ਬੈਠ ਥੱਲੇ, ਸਿੱਟ।
ਸੌਰੀ, ਬਹਿ ਥੱਲੇ, ਥੱਲੇ ਬਹਿ ਜਾ, ਸਿਟ।
ਜੀ ਇੱਧਰ ਜੀ ਮੈਂ ਹੈਨਾ ਲਈ ਫਰੋਕ ਬਣਾਈ ਆ। ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਹੈਨਾ ਦੀ ਫਰੋਕ ਕਿਵੇਂ ਲੱਗੀ।
ਹਾਂਜੀ ਗਾਇਸ, ਆ ਦੇਖੋ ਮੈਨੂੰ ਆ ਕੀ ਮਿਲਿਆ ਵਾ, ਪਰ ਇਹ ਮਰਿਆ ਹੋਇਆ ਵਾ। ਜਦੋਂ ਮੀਂਹ ਪੈ ਰਿਹਾ ਸੀ ਨਾ, ਮੇਰੀ ਪੋਚੇ ਵਾਲੀ ਜਿਹੜੀ ਬਾਲਟੀ ਆ ਉਹਦੇ ਵਿੱਚ ਜਿਹੜਾ ਪਾਣੀ ਜਮ੍ਹਾਂ ਹੋ ਗਿਆ ਸੀ ਮੀਂਹ ਦਾ, ਤੇ ਉਹਦੇ ਵਿੱਚ ਡਿੱਗਿਆ ਵਾ। ਵੇਖੋ ਕੁਦਰਤ ਦੇ ਰੰਗ ਨਾ, ਕਿੰਨਾ ਸੋਹਣਾ ਇਹਦਾ ਕਲਰ ਆ, ਪਰ ਫਿਲਹਾਲ ਅਫਸੋਸ ਆ, ਪਰ ਇਹ ਮਰਿਆ ਹੋਇਆ ਵਾ। ਕਿੰਨਾ ਸੋਹਣਾ ਵਾ। ਮੰਮੀ ਕਹਿੰਦੀ ਤੂੰ ਆਈਂ ਚੱਕ ਚੁੱਕ ਲੈਨੀ ਆ ਜਾਨਵਰ। ਮੈਂ ਕਿਹਾ ਮਰਿਆ ਤਾਂ ਹੋਇਆ ਵਾ, ਜੇ ਜਿੰਦਾ ਹੋਵੇ ਫੇਰ ਕਹੋ ਹਨਾ। ਦੇਖੋ ਕਿੰਨਾ ਸੋਹਣਾ ਕੰਬੀਨੇਸ਼ਨ, ਉੱਪਰ ਇਹਦੇ ਫਰ ਦੇਖੋ ਕਿੰਨੇ ਸੋਹਣੇ ਆ। ਪਰ ਹੁਣ ਆਪਾਂ ਇਹਨੂੰ ਨੱਪ ਦਾਂਗੇ। ਸੋਹਣਾ ਬਹੁਤ ਆ, ਪਰ ਵਿਚਾਰਾ ਮਰ ਗਿਆ।
ਰੋਟੀ ਅੰਦਰ ਲਾਉਣੀ ਆ?
ਬਾਹਰ ਲਾਉਂਗੇ, ਅੰਦਰ ਕਿੱਥੇ ਲਾਉ?
ਬਾਹਰ ਤੋਂ ਮੱਛਰ ਹੀ ਬਹੁਤ,
ਚੌਲ ਨਹੀਂ ਬਣਾਏ।
ਹਾਂ,
ਮੱਛਰ ਹੀ ਬਹੁਤ ਬਾਹਰ। ਤੇ ਉਹ ਖੇਤ ਭੇਜ।
ਜਾਣ ਨੀ ਦਿੱਤਾ ਮਾਸੀ ਨੇ।
ਜਾਣਾ ਤਾਂ ਦਿਨ 4 ਵਜੇ ਤੋਂ ਪਹਿਲਾਂ, 5 ਵਜੇ। ਆਟਾ ਕਿੰਨਾ ਕੁ ਪਿਆ?
ਪਿਆ ਥੋੜਾ। ਇੱਧਰ ਆਪਣੇ ਚੌਲ ਧਰੇ ਹੋਏ ਆ, ਆਲੂ।
ਚੱਕ ਲੈ ਇਹਨੂੰ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜ਼ਰੂਰ ਦੱਸਣਾ। ਹਾਂਜੀ, ਕਮੈਂਟ ਬਾਕਸ ਦੇ ਵਿੱਚ ਇਹ ਵੀ ਦੱਸਣਾ ਕਿ ਤੁਹਾਨੂੰ ਟੋਕਰਾ ਕਿਵੇਂ ਦਾ ਲੱਗਿਆ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਦੱਸਿਆ ਵਾ, ਟੋਕਰਾ ਜਦੋਂ ਵੀ ਬਣਾਉਣਾ ਵਾ, ਰੇਹ ਵਾਲੀ ਬੋਰੀ ਨੂੰ ਧੋ ਕੇ ਵਰਤਣਾ ਵਾ, ਚਾਹੇ ਤੁਸੀਂ ਹੋਰ ਬੋਰੀ ਵੀ ਵਰਤ ਸਕਦੇ ਹੋ। ਟੋਕਰਾ ਬਣਾਉਣ ਦੇ ਲਈ ਜੀ ਆਪਾਂ ਮੋਟੇ ਸੂਈ ਦੀ ਵਰਤੋਂ ਕਰਾਂਗੇ ਤਾਂ ਕਿ ਜਿਹੜਾ ਧਾਗਾ ਵਾ ਵਧੀਆ ਤੇ ਸੌਖੇ ਤਰੀਕੇ ਨਾਲ ਲੰਘ ਜੇ ਟੋਕਰੇ ਵਿੱਚ ਦੀ। ਤੇ ਆਪਾਂ ਨਾਲ ਦੇ ਨਾਲ ਜੀ ਚੌਲ ਧਰਤੇ ਸੀ। ਤੇ ਹਾਂਜੀ, ਕਮੈਂਟ ਬਾਕਸ ਵਿੱਚ ਦੱਸਣਾ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਤੇ ਆਪਾਂ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Thanks for watching, bye.